ਭਾਰਤੀ ਜਨਤਾ ਪਾਰਟੀ ਨੇ ਆਪਣੇ ਜਥੇਬੰਦਕ ਢਾਂਚੇ ਦਾ ਵਿਸਥਾਰ ਕਰਦਿਆਂ ਗੁਰਪ੍ਰੀਤ ਸਿੰਘ ਮਲੂਕਾ ਨੂੰ ਬਠਿੰਡਾ ਦਿਹਾਤੀ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਮਲੂਕਾ ਨੇ ਪਾਰਟੀ ਦੇ ਆਗੂਆਂ ਸਮੇਤ ਤਕਸ਼ੀਰ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਮੱਥਾ ਟੇਕਿਆ ਇਸ ਦੌਰਾਨ ਮੀਡੀਆ ਦੇ ਮੁਖਾਤਬ ਹੁੰਦੇ ਹੋਏ ਗੁਰਪ੍ਰੀਤ ਸਿੰਘ ਮਲੂਕਾ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਐਨਾ ਹੀ ਨਹੀਂ ਗੁਰਪ੍ਰੀਤ ਸਿੰਘ ਮਲੂਕਾ ਨੇ ਵੀ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦੇ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਦੇ ਗੱਠਜੋੜ ਤੋਂ ਇਨਕਾਰ ਕੀਤਾ ਅਤੇ ਕਿਹਾ ਕੀ ਪਾਰਟੀ ਜਨਤਾ ਪਾਰਟੀ 117 ਵਿਧਾਨ ਸਭਾ ਸੀਟਾਂ ਤੇ ਚੋਣ ਲੜਨ ਦੇ ਸਮਰੱਥ ਹੈ ਹਰਸਮ ਜੀ ਨੂੰ ਕਿਹਦਾ ਵੱਡੀ ਜ਼ਿੰਮੇਵਾਰੀ ਮਿਲੀ ਹੈ ਕਿਵੇਂ ਲੈਣਿਓ ਇਹ ਤੁਹਾਡੇ ਮਕਸਦ ਬੋਗਾ ਜਿਹੜਾ ਪਾਰਟੀ ਦਾ ਕੀ ਕਹਿਣਾ ਚੱਲਦਾ ਸਭ ਤੋਂ ਪਹਿਲਾਂ ਸਾਰੀ ਸਤਕਾਰਯੋਗ ਸੰਗਤ ਨੂੰ ਜੋ ਅੱਜ ਇੱਥੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਵਰਕਰ ਸਹਿਬਾਨ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਇੱਥੇ ਹਾਜ਼ਰ ਹੋਏ ਨੇ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਸੰਗਤ ਨੂੰ ਫਤਿਹ ਬਲੋਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਮੈਂ ਸਮਝਦਾ ਕਿ ਪਾਰਟੀ ਨੇ ਸਾਰਾ ਕੁਝ ਦੇਖ ਕੇ ਕਿ ਕਿਸ ਤਰ੍ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਾ ਹੈ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਹੈ ਔਰ ਸਾਰੇ ਇਸ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਹਿਬਾਨ ਦੇ ਨਾਲ ਰੈਸਲਾ ਕਰਕੇ ਇਹ ਜ਼ਿੰਮੇਵਾਰੀ ਦਿੱਤੀ ਹੈ ਮੈਂ ਜਿੱਥੇ ਸਾਰੀ ਸਤਕਾਰਯੋਗ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ ਉੱਥੇ ਸਾਰੀ ਜ਼ਿਲ੍ਹੇ ਦੀ ਵੀ ਜਿੱਥੇ ਬੰਦੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਸਰਬਸੰਮਤੀ ਦੇ ਨਾਲ ਮੇਰੇ ਦੇ ਵਿੱਚ ਇਹ ਭਰੋਸਾ ਪ੍ਰਗਟ ਕੀਤਾ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਇਕਜੁੱਟ ਹੋ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਨਾ ਹੈ ਉਥੇ ਬੂਥ ਪੱਧਰ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਨੂੰ ਖੁਸ਼ਹਾਲੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਸਕੀਏ ਸੋ ਇਹੋ ਹੀ ਸਾਡਾ ਜਿਹੜਾ ਵਿਜ਼ਨ ਹੈ ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੂਬੇ ਨੂੰ ਹਰ ਪੱਖੋਂ ਖੁਸ਼ਹਾਲ ਬਣਾਉਣਾ ਤੇ ਬਲੰਦੀਆਂ ਵਾਲੇ ਪਾਸੇ ਲੈ ਕੇ ਜਾਣਾ ਲੋਕਾ ਸਾਹਿਬ ਇੱਕ ਕੀ ਲੱਗਦਾ ਜੀ ਅਲਾਈਂਸ ਦਾ ਜਿਵੇਂ ਪਿਤਾ ਜੀ ਤੁਹਾਡੀ ਅਕਾਲੀ ਦਲ ਛੋਣ ਵੀ ਤੁਸੀਂ ਭਾਜਪਾ ਵਿੱਚ ਕੁਝ ਹੋ ਸਕਦਾ ਹੈ ਇਹਦਾ ਦਾ ਅਲਾਈਂਸ ਵੇਖੋ ਜੀ ਜੋ ਇਹ ਫੈਸਲੇ ਹੁੰਦੇ ਆ ਜੀ ਇਹ ਜਿੱਥੋਂ ਤੱਕ ਕੋਈ ਹੁਣ ਜਿਹੜੀ ਕੋਈ ਅਲਾਈਂਸ ਦੀ ਗੱਲ ਹੈ ਕੋਈ ਐਸੀ ਕੋਈ ਗੱਲ ਨਹੀਂ ਚੱਲ ਰਹੀ ਪਾਰਟੀ ਦੀ ਤੇ ਇਹ ਬਾਕੀ ਫੈਸਲੇ ਹਾਈ ਕਮਾਂਡ ਦੇ ਆ ਉੱਪਰਲੀ ਲੀਡਰਸ਼ਿਪ ਨੇ ਸਾਰਾ ਕੁਝ ਦੇਖਣਾ ਕਰਨਾ ਹੁੰਦਾ ਕਿਉਂਕਿ ਸਾਡਾ ਕੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਪਾਰਟੀ ਨੂੰ ਹੁਣ ਮਜ਼ਬੂਤ ਕਰਨਾ ਸਮੁੱਚੇ ਜ਼ਿਲ੍ਹੇ ਦੇ ਵਿੱਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨਾ ਔਰ ਹਰ ਤਰ੍ਹਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਤੇ ਆਉਣ ਵਾਲੀ ਜਿਹੜੀ 27 ਦਾ ਸਮਾਂ ਹੈ ਉਹਦੇ ਵਿੱਚ ਹਰ ਹਲਕੇ ਤੋਂ ਹਰ ਤਰ੍ਹਾਂ ਤਿਆਰ ਬਰ ਤਿਆਰ ਰਹਿਣਾ ਨਿੱਜੀ ਦਾ ਕੀ ਥੋੜੀ ਸਮਝੌਤਾ ਹੋਣਾ ਚਾਹੀਦਾ ਐਲਾਈਅੰਸ ਹੋਣਾ ਚਾਹੀਦਾ ਅਕਾਲੀ ਦਲ 당ਤੀ ਨਹੀਂ ਇਸ ਤਰ੍ਹਾਂ ਵੇਖੋ ਜਿਸ ਸਾਹਿਬ ਨਾਲ ਹੁਣ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਦਾ ਕੰਮ ਚੱਲ ਰਿਹਾ ਮੈਂ ਸਮਝਦਾ ਕਿ ਜਿਵੇਂ ਹੁਣ ਬਾਕੀ ਸੂਬਿਆਂ 'ਚ ਵੀ ਦੇਖ ਲਓ ਚਾਹੇ ਉਹ ਹਰਿਆਣਾ ਹੈ ਚਾਹੇ ਉਹ ਰਾਜਸਥਾਨ ਹੈ ਚਾਹੇ ਪਹਿਲਾਂ ਗੁਜਰਾਤ ਐਮਪੀ ਦੇ ਵਿੱਚ ਸਰਕਾਰਾਂ ਚੱਲ ਰਹੀਆਂ ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਆਪਣੀ ਕਾਰਗੁਜ਼ਾਰੀ ਕਰ ਰਹੀ ਹੈ ਔਰ ਸਾਰੇ ਬੰਦਿਆਂ ਨੂੰ ਸਰਗਰਮ ਕੀਤਾ ਸਾਰੇ ਅਹੁਦੇਦਾਰ ਸਹਿਬਾਨ ਨੂੰ ਸਰਗਰਮ ਕੀਤਾ ਕਿ ਤੁਸੀਂ ਪੂਰੀ ਤਰ੍ਹਾਂ ਆਪਣੇ ਆਪਣੇ ਇਲਾਕੇ ਦੇ ਵਿੱਚ ਕੰਮ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਪਾਰਟੀ ਨੇ ਜਿਹੜੀਆਂ ਨੀਤੀਆਂ ਪਾਲਿਸੀਆਂ ਆ ਉਹ ਲੈ ਕੇ ਆਉਣੀਆਂ ਇਸ ਦੇ ਵਿੱਚ ਤੇ ਮੈਂ ਸਮਝਦਾ ਕਿ ਪਾਰਟੀ ਆਪ ਬਹੁਤ ਸਮਰਥ ਹੋਏਗੀ 27 ਦੀਆਂ ਚੋਣਾਂ ਲੜਨ ਵਾਸਤੇ ਦੋ ਪਾਰਟੀਆਂ ਬਣ ਚੁੱਕੀਆਂ ਜੀ ਇਸ ਟਾਈਮ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਬਾਦਲ ਧੜਾ ਤੇ ਦੂਸਰਾ ਧੜਾ ਤਾਂ ਕੀ ਲੱਗਦਾ ਹੈ ਕਿ ਕਿਸ ਧੜੇ ਵੱਲ ਫਾਇਦਾ ਹੋਣ ਦੇ ਚਾਂਸ ਹੈ ਜੀ ਜੇ ਅਲਾਈਅੰਸ ਮੰਨ ਲਓ ਜੇ ਇਦਾਂ ਦੇ ਕੁਝ ਲੀਡਰਸ਼ਿਪ ਜਾਂਦੀ ਵੀ ਹੈ ਤਾਂ ਜੀ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਤੌਰ ਤੇ 117 ਦੀਆਂ 17 ਸੀਟਾਂ ਤੇ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਜੀ ਨੂੰ ਕਹੇ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਇਸ ਤਰ੍ਹਾਂ ਜਿਵੇਂ ਰਣਜੀਤ ਸਿੰਘ ਗੱਲ ਵਾਲਾ ਹੁਣ ਬਿੱਲ ਵਾਲਾ ਮਸਲਾ ਆਇਆ ਕੱਲ ਜਾਂ ਹੁਣ ਅੱਜ ਆਪਾਂ ਦੇਖ ਲਓ ਗੱਲ ਲਗਾਣੇ ਚ ਪੰਜ ਕਾਉਂਸਲਰਾਂ ਤੇ ਮਾਮਲੇ ਕਰਦੇ ਕਰਦੇ ਕਿਵੇਂ ਲੈਣ ਤੁਸੀਂ ਇਹ ਗੱਲ ਨੂੰ ਸਰਕਾਰ ਧੱਕਾ ਕਰ ਰਹੀ ਹੈ ਜਾਂ ਜੋ ਕੋਈ ਭਾਜਪਾ ਦੇ ਵਿੱਚ ਆਉਂਦਾ ਉਹ ਵੀ ਧੱਕਾ ਕਰਦੇ ਆ ਪਰਚੇ ਦਰਜ ਕੀਤੇ ਰਹਿ ਕੇ ਇਸ ਤਰ੍ਹਾਂ ਕਰੀਂ ਦੇਖੋ ਜਿਹੜਾ ਇਸ ਵੇਲੇ ਪੰਜਾਬ ਸਰਕਾਰ ਦਾ ਕੰਮ ਹੈ ਇਸ ਵੇਲੇ ਸੂਬੇ ਦੇ ਵਿੱਚ ਬਹੁਤ ਮਾੜਾ ਹਾਲ ਹੈ ਮਾੜੀ ਕਾਰਗੁਜ਼ਾਰੀ ਹੈ ਐਡਮਿਨਿਸਟ੍ਰੇਟਿਵ ਤੌਰ ਤੇ ਫੇਲ ਹੈ ਮਿਸਮੈਨੇਜਮੈਂਟ ਹੈ ਨਸ਼ਿਆਂ ਦਾ ਬੋਲਬਾਲਾ ਹੈ ਕਤਲੋਗਾਰ ਦਾ ਲੁੱਟਕ ਸੁੱਟਾ ਕੋਈ ਪਬਲਿਕ ਨੂੰ ਸਰਵਿਸ ਨਹੀਂ ਕੋਈ ਡਿਵੈਲਪਮੈਂਟ ਵਾਲੀ ਗੱਲ ਨਹੀਂ ਕਰਜ਼ੇ ਦੇ ਬਹੁਤ ਹੀਟ ਸਾਡਾ ਸਟੇਟ ਜਿਹੜਾ ਡੱਬਿਆ ਜਾ ਰਿਹਾ ਦਿਨੋਂ ਦਿਨ ਕਰਜ਼ਾ ਵੱਧ ਰਿਹਾ ਸੋ ਇਸ ਕਰਕੇ ਪੰਜਾਬ ਸਰਕਾਰ ਇਸ ਵੇਲੇ ਹਰ ਪੱਖ ਤੇ ਫੇਲ ਹੈ ਸੋ ਜਿਹੜੀਆਂ ਇਹ ਗੱਲਾਂ ਉਹਦੀ ਕਰਦੇ ਹੁੰਦੇ ਜਦੋਂ ਚੰਗੇ ਪਾਸੇ ਧਿਆਨ ਨਾ ਹੋਵੇ ਔਰ ਇਹ ਜਦੋਂ ਆਪ ਨੂੰ ਉਹਨਾਂ ਨੂੰ ਖਤਰਾ ਹੋ ਜਾਂਦਾ ਵੀ ਸਾਡੀ ਕੋਈ ਆਪਦੀ ਗੱਲ ਨਹੀਂ ਤਾਂ ਫਿਰ ਇਹੋ ਜਿਹੀ ਗੱਲਾਂ ਕਰਦੇ ਇਹਨਾਂ ਦੀ ਨਿੰਦਾ ਕਰਦੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਜੋ ਵੀ ਜ਼ਿੰਮੇਵਾਰੀ ਕਿਸੇ ਨੂੰ ਦਿੱਤੀ ਜਾਂਦੀ ਹੈ ਉਹਨੂੰ ਆਪੀ ਉਹ ਨਰਜੀ ਹੈ ਉਹ ਪੋਜੀਟਿਵ ਵਾਲੇ ਪਾਸੇ ਲਾਉਣੀ ਚਾਹੀਦੀ ਹੈ ਤਾਂ ਕਿ ਲੋਕ ਭਲਾਈ ਦੇ ਕੰਮ ਹੋਣ ਸਟੇਟ ਤੇ ਤਰੱਕੀ ਵੱਧੇ ਤੇ ਜਿੱਥੋਂ ਤੱਕ ਰਣਜੀਤ ਸਿੰਘ ਗਿੱਲ ਦਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਦਾ ਉਹ ਬਹੁਤ ਸੂਝਮਾਨ ਆਗੂ ਨੇ ਬਹੁਤ ਵਧੀਆ ਬਹੁਤ ਨੇਕ ਸਮਾਜ ਦੀ ਸੇਵਾ ਕਰਨ ਵਾਲੇ ਵਧੀਆ ਉਹਨੂੰ ਵੱਲ ਮਿਲਿਆ ਸਾਨੂੰ ਜਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹਨਾਂ ਨੇ ਉਸ ਖੜੜ ਇਲਾਕੇ ਤੋਂ ਇਲੈਕਸ਼ਨ ਲੜਨੀ ਹੈ ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਇੱਕ ਇੱਕ ਨੰਬਰ ਦੇ ਵਧੀਆ ਉਮੀਦਵਾਰ ਪਾਰਟੀ ਦੇ ਹੋਣਗੇ ਤੇ ਉਸ ਜਿੱਤ ਵੀ ਪ੍ਰਾਪਤ ਕਰਨਗੇ 2027 ਦੇ ਵਿੱਚ